ਜਹਾਜ਼ ਵਿੱਚ ਸਵਾਰੀਆਂ ਬੈਠੀਆਂ ਜੀ, ਇੱਕ ਛੋਟੀ ਜਿਹੀ ਬੱਚੀ ਬੈਠੀ 8 ਕੁ ਸਾਲ ਦੀ। ਜਹਾਜ਼ ਉੱਡਿਆ, ਜਦੋਂ ਆਸਮਾਨ ਦੀਆਂ ਉਚਾਈਆਂ 'ਚ ਗਿਆ, ਜਹਾਜ਼ ਵਿੱਚ ਕੋਈ ਖਰਾਬੀ ਆ ਗਈ। ਜਹਾਜ਼ ਵਿੱਚ ਅੰਦਰ ਅਨਾਉਂਸਮੈਂਟ ਹੋਈ ਕਿ ਭਾਈ ਜਹਾਜ਼ 'ਚ ਖਰਾਬੀ ਹੈ, ਸ਼ਾਇਦ ਜਹਾਜ਼ ਜਿਹੜਾ ਸਾਡਾ ਡਿੱਗ ਵੀ ਸਕਦਾ ਆ। ਜਦੋਂ ਇਹ ਅਨਾਉਂਸਮੈਂਟ ਹੋਈ, ਉਹ ਜਿੰਨੇ ਅੰਦਰ ਬੈਠੇ ਸੀਗੇ ਰੱਬ ਨੂੰ ਮੰਨਣ ਵਾਲੇ, ਉਹ ਰੱਬ ਰੱਬ ਕਰਨ ਲੱਗ ਪਏ। ਕੋਈ ਅੱਲਾ ਕਹਿ ਰਿਹਾ, ਕੋਈ ਰਾਮ ਕਹਿ ਰਿਹਾ, ਕੋਈ ਵਾਹਿਗੁਰੂ ਕਹਿ ਰਿਹਾ, ਕੋਈ ਗੋਡ ਕਹਿ ਰਿਹਾ। ਸਾਰਿਆਂ ਦੇ ਚਿਹਰੇ ਦੇ ਉੱਤੇ ਨਮੋਸ਼ੀ ਛਾਈ ਹੋਈ ਹੈ। ਡਰ ਆ ਗਿਆ ਕਿ ਸ਼ਾਇਦ ਹੁਣ ਸਾਡਾ ਜ਼ਿੰਦਗੀ ਦੇ ਜਿਹੜਾ ਮੌਤ ਵਾਲਾ ਸਫ਼ਰ ਆ, ਉਹ ਬਾਹਲਾ ਦੂਰ ਨਹੀਂ ਹੈ, ਥੋੜੇ ਕੁ ਕਦਮਾਂ ਤੇ ਹੀ ਹੈ। ਬੜੀਆਂ ਆਸਾਂ ਸੀਗੀਆਂ, ਬੜੇ ਚਾਅ ਸੀਗੇ, ਉਹ ਸਾਰੇ ਮਿੱਟੀ ਹੋ ਜਾਣੇ ਆ। ਜੇ ਜਹਾਜ਼ ਡਿੱਗਿਆ ਸਭ ਮਰਨਗੇ, ਸਭ ਹਾਏ ਦੁਹਾਈ ਜਹਾਜ਼ ਵਿੱਚ ਉੱਥੇ ਮਚੀ ਹੋਈ ਹੈ ਜੀ। ਸਾਰਿਆਂ ਦੇ ਅੱਖਾਂ 'ਚ ਅੱਥਰੂ ਹੈ, ਸਾਰੇ ਡਰੇ ਹੋਏ ਆ। ਪਰ 8 ਕੁ ਸਾਲ ਜਿਹੜੀ ਬੱਚੀ ਹੈ ਨਾ ਜੀ, ਉਹ ਨਹੀਂ ਡਰੀ, ਉਹ ਆਪਣਾ ਆਨੰਦ ਨਾਲ ਬੈਠੀ ਹੈ ਜੀ। ਰੱਬ ਦੀ ਕਿਰਪਾ ਹੋਈ, ਖੇਡ ਇਹ ਬਣੀ ਕਿ ਪਾਇਲਟ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਹਾਜ਼ ਨੂੰ ਸੇਫਲੀ ਵਧੀਆ ਤਰੀਕੇ ਦੇ ਨਾਲ ਉਹਨੂੰ ਧਰਤੀ ਤੇ ਉਤਾਰ ਦਿੱਤਾ ਜੀ। ਜਿਹੜੀ ਘਟਨਾ ਹੋਣੀ ਸੀਗੀ ਉਹ ਬਚ ਗਈ। ਹੁਣ ਜਿਹੜੇ ਸਾਰੇ ਬੰਦੇ ਵਿੱਚ ਬੈਠੇ ਸੀਗੇ, ਧਿਆਨ ਦਿਓ, ਜਿਨ੍ਹਾਂ ਦੇ ਮੂੰਹ ਉੱਡੇ ਹੋਏ ਸੀਗੇ, ਅੱਖਾਂ 'ਚ ਅੱਥਰੂ ਸੀਗੇ, ਦਿਲ ਦੀਆਂ ਧੜਕਣਾਂ ਵਧੀਆਂ ਹੋਈਆਂ, ਉਹ ਸਾਰੇ 8 ਸਾਲ ਦੀ ਬੱਚੀ ਦੇ ਕੋਲ ਆ ਗਏ। ਤੇ ਬੱਚੀ ਨੂੰ ਪਤਾ ਕੀ ਪੁੱਛਦੇ ਆ ਕੇ ਕਿ ਜਦੋਂ ਪੁੱਤਰ ਜਹਾਜ਼ 'ਚ ਅਨਾਉਂਸਮੈਂਟ ਹੋਈ ਹੈ ਕਿ ਜਹਾਜ਼ ਡਿੱਗ ਸਕਦਾ ਆ, ਇੱਥੇ ਵੱਡੀ ਵੱਡੀ ਉਮਰਾਂ ਵਾਲੇ ਵੀ ਕੰਬ ਗਏ ਸੀਗੇ ਕਿ ਸ਼ਾਇਦ ਹੁਣ ਜਹਾਜ਼ ਡਿੱਗੇਗਾ ਤੇ ਮੌਤ ਪੱਕੀ ਹੈ। ਸਾਰਿਆਂ ਦੇ ਮਨ 'ਚ ਡਰ ਸੀਗਾ, ਸਾਰਿਆਂ ਦੀ ਅੱਖਾਂ 'ਚ ਅੱਥਰੂ ਸੀਗੇ, ਸਾਰੇ ਘਬਰਾ ਗਏ, ਪਰ ਤੂੰ ਨਹੀਂ ਘਬਰਾਈ। ਕਾਰਨ ਕੀ? ਤੈਨੂੰ ਡਰ ਨਹੀਂ ਲੱਗਿਆ? ਜਾਂ ਤੈਨੂੰ ਅਨਾਉਂਸਮੈਂਟ ਸਮਝ ਨਹੀਂ ਆਈ, ਜਾਂ ਤੈਨੂੰ ਮੌਤ ਦਾ ਨਹੀਂ ਪਤਾ ਕਿ ਮੌਤ ਕੀ ਹੁੰਦੀ ਹੈ? ਉਸ ਬੱਚੀ ਨੇ ਪਤਾ ਕੀ ਜਵਾਬ ਦਿੱਤਾ ਸੀਗਾ? ਉਹ ਕਹਿੰਦੀ, ਮੈਂ ਡਰੀ ਪਤਾ ਕਿਉਂ ਨਹੀਂ, ਮੈਨੂੰ ਡਰ ਕਿਉਂ ਨਹੀਂ ਲੱਗਿਆ? ਕਿਉਂਕਿ ਜਿਹੜਾ ਜਹਾਜ਼ ਚਲਾ ਰਿਹਾ ਨਾ ਪਾਇਲਟ, ਉਹ ਮੇਰਾ ਪਿਓ ਸੀਗਾ। ਮੇਰਾ ਪਿਓ ਪਾਇਲਟ ਹੈ, ਉਹ ਜਹਾਜ਼ ਚਲਾ ਰਿਹਾ ਆ। ਤੇ ਮੈਨੂੰ ਪਤਾ ਸੀਗਾ, ਮੇਰੇ ਪਿਓ ਨੂੰ ਵੀ ਪਤਾ ਕਿ ਪਿੱਛੇ ਮੇਰੀ ਧੀ ਬੈਠੀ ਹੈ। ਤੇ ਜਦੋਂ ਜ਼ਿੰਦਗੀ ਦੀਆਂ ਡੋਰਾਂ ਪਿਓ ਦੇ ਹੱਥ ਵਿੱਚ ਹੋਣਗੀਆਂ ਨਾ, ਤੇ ਫਿਰ ਮੌਤ ਲਾਗੇ ਵੀ ਨਹੀਂ ਆ ਸਕਦੀ।
ਪਿਓ ਨੂੰ ਆਪਣੀ ਜਾਨ ਤੋਂ ਵੱਧ ਪਿਆਰੀ ਮੇਰੀ ਜਾਨ ਹੈ। ਉਹਨੂੰ ਸ਼ਾਇਦ ਤੁਹਾਡਾ ਐਡਾ ਫਿਕਰ ਨਾ ਹੁੰਦਾ ਜਿੰਨਾ ਉਹਨੂੰ ਮੇਰਾ ਫਿਕਰ ਹੈ। ਉਹ ਮੈਨੂੰ ਬਚਾਉਣ ਦੇ ਚੱਕਰ ਦੇ ਵਿੱਚ ਉਹਨੇ ਉਹ ਜਹਾਜ਼ ਵੀ ਧਰਤੀ ਤੇ ਤਾਰ ਦਿੱਤਾ ਜਿਹੜਾ ਜਹਾਜ਼ ਕਹਿੰਦੇ ਸੀ ਕਿ ਡਿੱਗ ਜਾਏਗਾ। ਮੈਨੂੰ ਆਪਣੇ ਪਿਓ ਤੇ ਭਰੋਸਾ ਸੀਗਾ ਕਿ ਜੇ ਮੇਰੀ ਜ਼ਿੰਦਗੀ ਦੀ ਡੋਰ ਮੇਰੇ ਪਿਓ ਦੇ ਹੱਥ ਦੇ ਵਿੱਚ ਹੈ ਤੇ ਮੇਰਾ ਕੋਈ ਬਾਲ ਵੀ ਬਾਂਗਾ ਨਹੀਂ ਕਰ ਸਕਦਾ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ, ਮੇਰਾ ਬਾਲ ਵੀ ਵਿੰਗਾ ਨਹੀਂ ਹੋ ਸਕਦਾ। ਮੈਨੂੰ ਇੰਨਾ ਭਰੋਸਾ ਸੀ ਪਿਓ ਤੇ। ਤੇ ਮੈਂ ਕਹਿੰਦਾ ਹੁੰਦਾ ਕਿ ਰੋਜ਼ ਤੁਸੀਂ ਪੜ੍ਹਦੇ ਹੋ, ਪ੍ਰਭ ਡੋਰੀ ਹਾਥ ਤੁਮਾਰੇ ਵਾਲੀ ਗੱਲ ਪੜ੍ਹਦੇ ਨਹੀਂ ਜੀ ਆਪਾਂ, ਕਿ ਸਤਿਗੁਰ ਤੇਰੇ ਹੱਥ ਡੋਰੀ ਹੈ। ਜੇ ਜ਼ਿੰਦਗੀ ਦੀ ਡੋਰੀ ਪਰਮਾਤਮਾ ਦੇ ਹੱਥ ਦੇ ਦਿੱਤੀ ਤੇ ਯਾਦ ਰੱਖਿਓ, ਗੁਰੂ ਕਾਮ ਕ੍ਰੋਧ ਲੋਭ ਮੋਹ ਵਿੱਚ ਡੁੱਬਣ ਨਹੀਂ ਦੇਗਾ। ਮਸਲਾ ਆ ਕਿ ਸਾਨੂੰ ਭਰੋਸਾ ਨਹੀਂ ਹੈ ਕਿ ਸਾਡੀ ਜ਼ਿੰਦਗੀ ਦੀ ਜਿਹੜੀ ਡੋਰ ਹੈ ਉਹ ਗੁਰੂ ਦੇ ਹੱਥ 'ਚ ਹੈ, ਰੱਬ ਦੇ ਹੱਥ 'ਚ ਹੈ। ਜਿੱਦਣ ਇਹ ਭਰੋਸਾ ਹੋ ਗਿਆ ਕਿ ਆਹ ਜਿਹੜਾ ਜਹਾਜ਼ ਚੱਲ ਰਿਹਾ ਨਾ ਜ਼ਿੰਦਗੀ ਦਾ, ਇਹਦਾ ਪਾਇਲਟ ਰੱਬ ਹੈ, ਉਹ ਮੇਰਾ ਪਿਓ ਹੈ, ਤੇ ਉਹ ਮੈਨੂੰ ਕਿਤੇ ਡੁੱਬਣ ਨਹੀਂ ਦੇਗਾ, ਤੇ ਯਾਦ ਰੱਖਿਓ ਗੁਰੂ ਕਿਤੇ ਫਿਰ ਡੁੱਬਣ ਵੀ ਨਹੀਂ ਦੇਗਾ। ਕਹੋ ਨਾ ਗੁਰੂ ਨੂੰ ਕਿ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜ੍ਹਾਇਆ ਬੇੜੇ, ਜਾ ਤਿਸ ਭਾਵੇ ਤਾਂ ਹੁਕਮ ਬਨਾਵੇ ਇਸ ਬੇੜੇ ਕੋ।